ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ AJAY KALYAN, Kalayn's Hunger Breakout ਨਵਾਂ ਸ਼ਹਿਰ ਤੋਂ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ thank you, ਧੰਨਵਾਦ ਕਿ ਤੁਸੀਂ ਸਾਡੀ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਦਿੰਦੇ ਹੋ ਤੇ ਸਾਨੂੰ ਕਾਫੀ ਹੌਸਲਾ ਮਿਲਦਾ ਹੈਗਾ ਹੋਰ ਨਵੀਂ ਵੀਡੀਓ ਲੈ ਕੇ ਆਉਣ ਵਾਸਤੇ। ਸੋ ਅੱਜ ਅਸੀਂ ਤੁਹਾਡੇ ਲਈ ਰੈਸਪੀ ਲੈ ਕੇ ਆਏ ਸੀਗੇ mix veg, restaurant style, hotel style, ਤੇ ਤੁਸੀਂ ਘਰ ਵਿੱਚ ਮਿਕਸ ਵੈਜ ਕਿਸ ਤਰ੍ਹਾਂ ਬਣਾ ਸਕਦੇ ਹੋ, ਤੇ ਬਣੇ ਰਹੋ ਵੀਡੀਓ 'ਚ। ਸਭ ਤੋਂ ਪਹਿਲਾਂ ਅਸੀਂ ਨਾਲ ਦੀ ਨਾਲ ਤੁਹਾਨੂੰ ਅਸੀਂ ਦੱਸਾਂਗੇ ਇਹਦੇ ਵਿੱਚ ਕੀ ਕਿਹੜੀ ਕਿਹੜੀ ਚੀਜ਼ ਐਡ ਔਨ ਕਰਨੀ ਹੈ, ਤੇ ਸਟੈਪ ਬਾਈ ਸਟੈਪ ਤੁਸੀਂ ਉਸ ਨਾਲ ਯੂਜ਼ ਕਰਕੇ ਤੁਸੀਂ ਘਰ ਦੇ ਵਿੱਚ ਬਹੁਤ ਵਧੀਆ ਮਿਕਸ ਵੈਜ ਬਣਾ ਸਕਦੇ ਹੋ। ਆਓ ਬਣੇ ਰਹੋ ਵੀਡੀਓ 'ਚ। ਲਓ ਜੀ, ਮਿਕਸ ਵੈਜ ਵਾਸਤੇ ਜੋੜੀ ਜਿਹੜੀ ਵੀ ਕੋਈ ਵੈਜੀਟੇਬਲਸ ਚਾਹੀਦੀ ਉਹ ਅਸੀਂ ਕੱਟ ਕਰਕੇ ਰੱਖੀ ਹੋਈ, ਤੇ ਉਹਦੇ ਇਸੇ ਹਿਸਾਬ ਨਾਲ ਤੁਸੀਂ ਉਹਦੀ ਕਟਿੰਗ ਕਰਨੀ ਹੈ, ਕਿਉਂਕਿ ਅਸੀਂ ਇਹਨੂੰ ਬਾਅਦ ਵਿੱਚ ਫਰਾਈ ਕਰਨਾ ਹੈਗਾ। ਅਸੀਂ ਸ਼ਿਮਲਾ ਮਿਰਚ ਲਈ ਹੈਗੀ, ਨਾਲ ਸਾਡੇ ਕੋਲ ਆਲੂ ਹੈ, ਗਾਜਰ ਹੈਗੀਆਂ ਆ, ਮਸ਼ਰੂਮ ਆ, ਕਰੇਲੇ ਯੂਜ਼ ਕੀਤੇ ਅਸੀਂ, ਸਾਡੇ ਕੋਲ ਨਾਲ ਛੋਟੇ ਬੈਂਗਣ ਹੋ ਗਏ, ਭਿੰਡੀ ਸਬਜ਼ੀ ਹੋ ਗਈ, ਨਾਲ ਸਾਡੇ ਕੋਲ ਗੋਭੀ ਹੋ ਗਈ, ਕਚਾਲੂ ਹੈ, ਬੀਨਸ ਹੈਗੇ ਆ, ਤੇ ਅਸੀਂ ਇਹ ਟਮਾਟਰ ਦਾ ਪੇਸਟ ਪਿਊਰੀ ਬਣਾ ਕੇ ਰੱਖੀ ਹੈਗੀ ਹੈ, ਤੇ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਦਿੱਤੀਆਂ ਹੈਗੀਆਂ, ਅਦਰਕ ਲਸਣ ਦਾ ਪੇਸਟ ਹੋ ਗਿਆ ਸਾਡੇ ਕੋਲ, ਤੇ ਪਿਆਜ਼ ਅਸੀਂ ਕੱਟੇ ਹੋਏ ਆ। ਤੇ ਨਾਲ ਅਸੀਂ ਮਸਾਲੇ ਦੇ ਵਿੱਚ ਐਡ ਕਰਨ ਵਾਸਤੇ ਨਾਲ ਦਹੀਂ ਯੂਜ਼ ਕਰਨਾ ਹੈਗਾ, ਤੇ ਨਾਲ ਕਰਨਾ ਹੈਗੇ ਅਸੀਂ ਕਾਜੂ। ਤੇ ਇਸ ਚੀਜ਼ ਇਹ ਸਾਰੀਆਂ ਸਬਜ਼ੀਆਂ ਨੂੰ ਪਹਿਲਾਂ ਅਸੀਂ ਕਰਨਾ,
ਸਬਜ਼ੀ ਨੂੰ ਡੀਪ ਫਰਾਈ ਕਰ ਲੈਣਾ ਹੈਗਾ ਜੀ ਇਹਨਾਂ ਨੂੰ।
ਤੋਂ ਬਾਅਦ ਅਸੀਂ ਇਹਨੂੰ ਲਾਉਣਾ ਹੈਗਾ ਤੜਕਾ। ਦੇਖ ਲਓ ਜੀ ਤੁਸੀਂ, ਆਹ ਵਾਲੀਆਂ ਸਾਰੀਆਂ ਵੈਜੀਟੇਬਲਸ ਨੇ, ਤੇ ਬਾਕੀ ਜੇ ਤੁਹਾਡਾ ਕੋਈ ਮਨ ਕਰਦਾ ਤੁਹਾਨੂੰ ਕੋਈ ਹੋਰ ਚੀਜ਼ ਇਹਦੇ ਵਿੱਚੋਂ ਪਸੰਦ ਆ, ਤੁਸੀਂ ਉਹ ਚੀਜ਼ ਇਹਦੇ ਵਿੱਚ ਐਡ ਔਨ ਕਰ ਸਕਦੇ। ਜਿਹੜੀ ਤੁਹਾਨੂੰ ਇਹਦੇ ਵਿੱਚ ਕੋਈ ਚੀਜ਼ ਨਹੀਂ ਪਸੰਦ ਲੱਗਦੀ, ਤੁਸੀਂ ਉਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਬਣੇ ਰਹੋ ਵੀਡੀਓ 'ਚ। ਫਰਾਈ ਕਰੀਏ ਸਾਰੀਆਂ ਸਬਜ਼ੀਆਂ ਨੂੰ।
ਪਹਿਲਾਂ ਅਸੀਂ ਇਹਦੇ ਵਿੱਚ ਬੀਨਸ ਫਰਾਈ ਕਰ ਲਏ ਹੈਗੇ ਆ ਜੀ। ਬੀਨਸ ਜਦੋਂ ਸੋਫਟ ਹੋ ਗਏ ਆ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੱਢ ਲੈਣਾ ਹੈਗਾ। ਤੁਸੀਂ ਦਬਾ ਕੇ ਚੈੱਕ ਕਰ ਲੈਣਾ ਵੀ ਥੋੜ੍ਹੇ ਸੋਫਟ ਹੋ ਗਏ ਆ। ਬਸ ਇੰਨਾ ਕੁ ਫਰਾਈ ਕਰਨੇ ਹੈਗੇ ਜੀ, ਇਹ ਅੱਸੀ ਕੁ ਪਰਸੈਂਟ ਫਰਾਈ ਕਰਨਾ ਇਹਨਾਂ ਨੂੰ ਤੁਸੀਂ। ਬਾਕੀ ਤੁਸੀਂ ਜਿਹੜੀਆਂ ਬਾਕੀ ਸਬਜ਼ੀਆਂ ਹੈਗੀਆਂ, ਤੁਸੀਂ ਉਹ ਇਕੱਠੀਆਂ ਵੀ ਪਾ ਸਕਦੇ ਹੋ, ਅਲੱਗ-ਅਲੱਗ ਫਰਾਈ ਕਰਨੀ ਤੁਸੀਂ ਅਲੱਗ-ਅਲੱਗ ਹੀ ਫਰਾਈ ਕਰਨੀ ਹੈ। ਭਿੰਡੀਆਂ ਅਤੇ ਸ਼ਿਮਲਾ ਮਿਰਚ ਨੂੰ ਅਸੀਂ ਇਕੱਠਿਆਂ ਨੂੰ ਫਰਾਈ ਕਰ ਦਿੱਤਾ। ਬਾਕੀ ਹੋਰ ਸਬਜ਼ੀਆਂ ਵੀ ਕਈ ਅਸੀਂ ਇਕੱਠੀਆਂ ਫਰਾਈ ਕੀਤੀਆਂ, ਅਤੇ ਜਿਹੜੀਆਂ ਹਾਰਡ ਸਬਜ਼ੀਆਂ ਨੇ ਉਹਨਾਂ ਨੂੰ ਤੁਸੀਂ ਅਲੱਗ-ਅਲੱਗ ਵੀ ਫਰਾਈ ਕਰ ਸਕਦੇ ਹੋ, ਜਿਵੇਂ ਕਿ ਆਲੂ, ਗਾਜਰ, ਉਸ ਤੋਂ ਬਾਅਦ ਕਚਾਲੂ ਅਸੀਂ ਯੂਜ਼ ਕੀਤੇ। ਇਹ ਤੁਸੀਂ ਇੱਕ ਟਾਈਮ ਫਰਾਈ ਕਰ ਸਕਦੇ ਹੋ ਕਿਉਂਕਿ ਥੋੜ੍ਹੀਆਂ ਹਾਰਡ ਸਬਜ਼ੀਆਂ ਨੇ ਇਹ। ਬਾਕੀ ਜਿਹੜੀਆਂ ਸੋਫਟ ਸਬਜ਼ੀਆਂ ਨੇ ਤੁਸੀਂ ਇਹਨਾਂ ਨੂੰ ਇਕੱਠਿਆਂ ਨੂੰ ਫਰਾਈ ਕਰ ਸਕਦੇ ਹੋ। ਬਾਕੀ ਅਸੀਂ ਕਰੇਲੇ, ਬੈਂਗਣ, ਮਸ਼ਰੂਮ, ਗੋਭੀ ਇਹਨਾਂ ਨੂੰ ਇਕੱਠਿਆਂ ਨੂੰ ਫਰਾਈ ਕਰ ਲਿਆ ਹੈਗਾ। ਬਾਕੀ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ ਵੀ ਅਲੱਗ-ਅਲੱਗ ਕਰਨਾ ਹੈਗਾ, ਕਿਉਂਕਿ ਜਿਹੜੀਆਂ ਇਹ ਸਬਜ਼ੀਆਂ ਥੋੜ੍ਹੀ ਸੋਫਟ ਹੁੰਦੀ, ਇਹਨੂੰ ਘੱਟ ਸਮਾਂ ਲੱਗਦਾ ਹੈਗਾ ਫਰਾਈ ਹੋਣ ਨੂੰ। ਜਿਵੇਂ ਕਿ ਬਾਕੀ ਆਲੂ ਹੋ ਗਏ ਜਾਂ ਗਾਜਰ ਹੋ ਗਏ ਜੀ, ਇਹਨਾਂ ਨੂੰ ਸਬਜ਼ੀਆਂ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਹੈਗਾ ਫਰਾਈ ਹੋਣ ਨੂੰ। ਬਾਕੀ ਤੁਸੀਂ ਜਿੰਨੀਆਂ ਵੀ ਸਬਜ਼ੀਆਂ ਫਰਾਈ ਕਰਨੀਆਂ ਹੈਗੀਆਂ, ਉਹ ਬਸ ਸੈਵਨਟੀ ਏਟੀ ਪਰਸੈਂਟ ਹੀ ਪਕਾਉਣੀ, ਇਹ ਫਰਾਈ ਕਰਨੀ ਹੈਗੀਆਂ, ਕਿਉਂਕਿ ਓਵਰ ਫਰਾਈ ਵੀ ਨਹੀਂ ਕਰ ਦੇਣੀ ਵੀ ਜਿਹਦੇ ਵਿੱਚ ਜਦੋਂ ਆਪਾਂ ਮਿਕਸ ਸਬਜ਼ੀ ਬਣਾਉਣੀ ਹੋਵੇ ਖੁਰ ਜਾਣ ਵਿੱਚ ਮਿਕਸ ਸਬਜ਼ੀ ਦੇ ਵਿੱਚ।
ਲਓ ਜੀ, ਹੁਣ ਸਾਡੀਆਂ ਨਾ ਆਲਮੋਸਟ ਜਿੰਨੀਆਂ ਵੀ ਸਬਜ਼ੀਆਂ ਸੀਗੀਆਂ ਅਸੀਂ ਸਾਰਿਆਂ ਨੂੰ ਫਰਾਈ ਕਰ ਲਿਆ ਹੈਗਾ। ਹੁਣ ਅਸੀਂ ਸਾਰੀਆਂ ਨੂੰ ਇਹਨਾਂ ਨੂੰ ਇੱਕ ਕਿਸੇ ਭਾਂਡੇ ਵਿੱਚ ਪਾ ਕੇ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾਉਣਾ ਹੈਗਾ ਅਤੇ ਆਮ ਚੂਰਨ ਪਾਉਣਾ ਹੈਗਾ। ਉਸ ਤੋਂ ਬਾਅਦ ਇਹਨੂੰ ਆਪਾਂ ਨਾ ਮਿਕਸ ਕਰਕੇ ਥੋੜ੍ਹਾ ਟਾਈਮ ਰੈਸਟ ਦੇ ਦੇਣੀ ਹੈਗੀ ਹੈ। ਆਮ ਚੂਰਨ ਪਾਉਣਾ ਅਤੇ ਨਮਕ ਪਾਉਣਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਾਂ ਤਾਂ ਇਸ ਤਰ੍ਹਾਂ ਹੀ ਦੋ ਡੋਂਗਿਆਂ ਦੇ ਵਿੱਚ ਪਾ ਕੇ ਹਿਲਾ ਸਕਦੇ ਹੋ, ਅਤੇ ਜਿਹਦੇ ਨਾਲ ਕੀ ਹੈ ਵੀ ਮਸਾਲਾ ਇਹ ਸਾਰਾ ਮਿਕਸ ਹੋ ਜਾਵੇ ਆਪਣਾ। ਅਤੇ ਜਿੰਨਾ ਟਾਈਮ ਆਪਾਂ ਮਸਾਲਾ ਰੈਸਟ ਕਰ ਦੇਣਾ, ਉਸ ਤੋਂ ਬਾਅਦ ਅਸੀਂ ਇਹਦਾ ਹੁਣ ਤੜਕਾ ਬਣਾਉਣਾ ਹੈਗਾ। ਇਸ ਤਰ੍ਹਾਂ ਮਸਾਲਾ ਇਹਦਾ ਤੁਸੀਂ ਮਿਕਸ ਕਰ ਲੈਣਾ, ਆਮ ਚੂਰਨ ਅਤੇ ਨਮਕ, ਠੀਕ ਹੈ ਜੀ। ਇਸ ਤਰ੍ਹਾਂ ਸਬਜ਼ੀ ਨੂੰ ਲਾ ਕੇ ਰੱਖ ਦੇਣਾ ਥੋੜ੍ਹਾ ਟਾਈਮ। ਹੁਣ ਅਸੀਂ ਦਹੀਂ ਦੇ ਵਿੱਚ ਮਸਾਲੇ ਪਾ ਕੇ ਮਿਕਸ ਕਰਨੇ ਆ। ਇੱਕ ਚਮਚਾ ਅਸੀਂ ਹਲਦੀ ਦਾ ਪਾਇਆ ਹੈਗਾ, ਅੱਧਾ ਕੁ ਚਮਚਾ ਅਸੀਂ ਜੀਰੇ ਦਾ ਪਾਇਆ, ਦੋ ਚਮਚੇ ਧਨੀਆ ਪਾਊਡਰ, ਥੋੜ੍ਹਾ ਜਿਹਾ ਅਸੀਂ ਦੇਗੀ ਮਿਰਚ ਪਾਈ ਅੱਧਾ ਕੁ ਚਮਚਾ, ਬਾਕੀ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਸਿਨੇਮਨ ਪਾਊਡਰ ਪਾਇਆ ਬਸ। ਹੁਣ ਅਸੀਂ ਇਹਨੂੰ ਆਪਾਂ ਪ੍ਰੋਪਰ ਮਿਕਸ ਕਰ ਲੈਣਾ ਹੈਗਾ। ਹੁਣ ਅਸੀਂ ਤੇਲ ਵਿੱਚ ਪਾਉਣੇ ਥੋੜ੍ਹੇ ਜਿਹੇ ਖੜ੍ਹੇ ਮਸਾਲੇ, ਤੇਜ ਪੱਤਾ ਪਾਉਣਾ ਹੈਗਾ ਅਸੀਂ, ਦੋ ਇਲਾਇਚੀ ਪਾਉਣੀ ਹੈਗੀ ਕਾਲੀਆਂ ਅਤੇ ਤਿੰਨ ਇਲਾਇਚੀਆਂ ਬੜੀਆਂ, ਅਤੇ ਬਾਕੀ ਤਿੰਨ ਚਾਰ ਲੌਂਗ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਦੋ ਚਾਰ ਪੀਸ ਬਸ। ਉਸ ਤੋਂ ਬਾਅਦ ਜਦੋਂ ਸਾਡੇ ਮਸਾਲੇ ਭੁੰਨ ਹੋ ਗਏ, ਉਸ ਤੋਂ ਬਾਅਦ ਫਿਰ ਅਸੀਂ ਪਿਆਜ਼ ਐਡ ਕਰਨਾ ਹੈਗਾ। ਪਿਆਜ਼ ਥੋੜ੍ਹਾ ਜਿਹਾ ਬਰਾਊਨ ਕਰਨਾ ਹੈਗਾ, ਅਤੇ ਜਦੋਂ ਸਾਡਾ ਪਿਆਜ਼ ਬਰਾਊਨ ਹੋ ਗਿਆ, ਉਸ ਤੋਂ ਬਾਅਦ ਅਸੀਂ ਅਦਰਕ ਲਸਣ ਜਿਹੜਾ ਚੌਪ ਕੀਤਾ ਹੈਗਾ ਉਹ ਇਹਦੇ ਵਿੱਚ ਪਾ ਦੇਣਾ ਹੈਗਾ। ਅਤੇ ਅਸੀਂ ਪਾਉਂਦੇ ਨਹੀਂ ਥੋੜ੍ਹਾ ਜਿਹਾ ਪਹਿਲਾਂ ਅਦਰਕ ਲਸਣ ਦਾ, ਕਿਉਂਕਿ ਸਾਨੂੰ ਇਹ ਹੁੰਦਾ ਵੀ ਥੋੜ੍ਹਾ ਫਲੇਵਰ ਰਵੇ ਵਿੱਚ ਉਹਦੇ, ਸੜ ਜਾਂਦਾ ਪਹਿਲਾਂ ਜਦੋਂ ਆਪਾਂ ਅਦਰਕ ਲਸਣ ਪੇਸਟ ਪਾਉਂਦੇ। ਉਸ ਤੋਂ ਬਾਅਦ ਅਸੀਂ ਫਿਰ ਇਹਦੇ ਵਿੱਚ ਜਿਹੜਾ ਪੇਸਟ ਬਣਾਇਆ ਦਹੀਂ ਦੇ ਵਿੱਚ, ਜਿਹਦੇ ਵਿੱਚ ਆਪਾਂ ਮਸਾਲੇ ਐਡ ਔਨ ਕੀਤੇ, ਉਹ ਇਹਦੇ ਵਿੱਚ ਆਪਾਂ ਪਾ ਦੇਣੇ ਹੈਗੇ ਆ, ਠੀਕ ਹੈ ਜੀ। ਨਾਲ ਨਾਲ ਕੜਛੀ ਚਲਾਈ ਜਾਣੀ ਹੈਗੀ ਆ। ਅਤੇ ਹੁਣ ਉਸ ਤੋਂ ਬਾਅਦ ਮਸਾਲਿਆਂ ਨੂੰ ਅਸੀਂ ਭੁੰਨਣਾ ਹੈਗਾ। ਜਦੋਂ ਸਾਡੇ ਮਸਾਲੇ ਭੁੱਜ ਗਏ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਮਾਟਰ ਐਡ ਕਰਨੇ ਹੈਗੇ ਆ। ਮਸਾਲੇ ਸਾਡੇ ਭੁੱਜ ਗਏ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮਸਾਲੇ ਨੇ ਆਇਲ ਛੱਡਤਾ। ਉਸ ਤੋਂ ਬਾਅਦ ਅਸੀਂ ਫਿਰ ਇਹਦੇ ਵਿੱਚ ਟਮਾਟਰ ਐਡ ਕੀਤੇ ਹੈ। ਟਮਾਟਰਾਂ ਦੇ ਵਿੱਚ ਹੀ ਅਸੀਂ ਹਰੀਆਂ ਮਿਰਚਾਂ ਨੂੰ ਪੀਸ ਲਿਆ ਸੀਗਾ, ਅਤੇ ਹੁਣ ਉਹਦੇ ਵਿੱਚ ਥੋੜ੍ਹਾ ਜਿਹਾ ਸਾਲਟ ਐਡ ਕਰਨਾ ਹੈਗਾ ਇਹਦੇ ਵਿੱਚ, ਜਿਹਦੇ ਨਾਲ ਟਮਾਟਰ ਸਾਡੇ ਛੇਤੀ ਗਲ ਜਾਣ। ਅਤੇ ਨਾਲ ਪਹਿਲਾਂ ਆਪਾਂ ਹਿੰਗ ਪਾਈ ਸੀ, ਉਹ ਥੋੜ੍ਹਾ ਸਕਿੱਪ ਹੋ ਗਿਆ ਪਾਰਟ। ਥੋੜ੍ਹੀ ਜਿਹੀ ਤੁਸੀਂ ਇਹਦੇ ਵਿੱਚ ਹਿੰਗ ਵੀ ਐਡ ਕਰ ਲੈਣੀ ਹੈ। ਇਹਨਾਂ ਨੂੰ ਹੁਣ ਪ੍ਰੋਪਰ ਥੋੜ੍ਹਾ ਜਿਹਾ ਮਿਕਸ ਕਰਕੇ ਵੀ ਅਸੀਂ ਥੋੜ੍ਹਾ ਟਾਈਮ ਰੈਸਟ ਦੇ ਦੇਣੀ ਹੈ ਵੀ ਜਿਹੜੇ ਸਾਡੇ ਟਮਾਟਰ ਵੀ ਗਲ ਜਾਣ।
ਲਓ ਜੀ, ਤੁੜਕਾ ਹੋ ਗਿਆ ਰੈਡੀ। ਅਤੇ ਹੁਣ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰਨਾ ਹੈਗਾ ਆ, ਥੋੜ੍ਹਾ ਜਿਹਾ ਤੜਕਾ ਆਪਾਂ ਇਹ ਕੱਢ ਕੇ ਉਹਦੇ ਵਿੱਚ ਆਪਾਂ ਇਹਦਾ ਇੱਕ ਪੇਸਟ ਬਣਾਉਣਾ ਹੈਗਾ। ਇਹਦੇ ਵਿੱਚ ਅਸੀਂ ਆਪਾਂ ਪਾਉਣਾ ਹੈਗਾ, ਨਾਲ ਕਾਜੂ ਪਾ ਦੇਣੇ ਹੈਗੇ ਥੋੜ੍ਹੇ ਜਿਹੇ ਅਤੇ ਥੋੜ੍ਹੀ ਜਿਹੀ ਕਰੀਮ ਪਾਉਣੀ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਬਲੈਂਡ ਕਰ ਦੇਣਾ ਹੈਗਾ ਅਤੇ ਫਿਰ ਥੋੜ੍ਹਾ ਜਿਹਾ ਤੁੜਕਾ ਅਸੀਂ ਰੱਖ ਵੀ ਲੈਣਾ ਹੈਗਾ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਕਰੀਮ ਪਾ ਕੇ ਇਹਨੂੰ ਆਪਾਂ ਇੱਕ ਪੇਸਟ ਬਣਾ ਲੈਣਾ ਹੈਗਾ ਇਹਦਾ। ਕਾਜੂਆਂ ਨੂੰ ਅਸੀਂ ਨਾ ਥੋੜ੍ਹਾ ਟਾਈਮ ਪਹਿਲਾਂ ਪਾਣੀ 'ਚ ਭੇ ਕੇ ਰੱਖਿਆ ਕਿ ਥੋੜ੍ਹੇ ਸੋਫਟ ਹੋ ਜਾਣ ਇਹਦੇ ਵਿੱਚ। ਲਓ ਜੀ, ਪੇਸਟ ਆਪਣਾ ਰੈਡੀ ਹੋ ਗਿਆ ਹੈ, ਜਿਹੜਾ ਮਸਾਲੇ ਦਾ ਪੇਸਟ ਬਣਾਇਆ ਸੀ। ਥੋੜ੍ਹਾ ਜਿਹਾ ਹੁਣ ਅਸੀਂ ਉਸੇ ਤੁੜਕੇ ਦੇ ਵਿੱਚ ਇਹਨੂੰ ਮਸਾਲੇ ਨੂੰ ਐਡ ਕਰ ਦੇਣਾ ਹੈ। ਥੋੜ੍ਹਾ ਜਿਹਾ ਅਸੀਂ ਇਹਨੂੰ ਸੇਕ ਲਵਾਉਣਾ ਹੈਗਾ, ਕਿਉਂਕਿ ਜਿਹੜਾ ਅਸੀਂ ਮਸਾਲਾ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਨਾ, ਲਿਟਲ ਬਿਟ, ਜ਼ਿਆਦਾ ਨਹੀਂ ਕਰਨਾ ਹੈਗਾ, ਸਿਰਫ ਥੋੜ੍ਹਾ ਜਿਹਾ ਕਰਨਾ ਹੈਗਾ, ਕਿਉਂਕਿ ਤੁਸੀਂ ਦੇਖਿਆ ਅਸੀਂ ਸਾਰੀ ਸਬਜ਼ੀ 'ਚ ਕਿਤੇ ਪਾਸੇ ਵੀ ਪਾਣੀ ਜ਼ਿਆਦਾ ਯੂਜ਼ ਨਹੀਂ ਕੀਤਾ ਹੈਗਾ। ਬਸ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਉਣਾ ਹੈ ਅਤੇ ਜਿਹਦੇ ਨਾਲ ਬਸ ਮਸਾਲੇ ਦੇ ਵਿੱਚ ਮਿਕਸ ਹੋਵੇ। ਬਸ ਜੀ, ਮਸਾਲਾ ਹੁਣ ਰੈਡੀ ਹੋ ਗਿਆ ਆਪਣਾ। ਹੁਣ ਅਸੀਂ ਇਹਦੇ ਵਿੱਚ ਉਹ ਮਿਕਸ ਸਬਜ਼ੀ ਐਡ ਕਰ ਦੇਣੀ ਜਿਹੜੀ ਅਸੀਂ ਫਰਾਈ ਕੀਤੀ ਹੈ। ਬਸ ਹੋਰ ਕੁਛ ਨਹੀਂ ਕਰਨਾ, ਇਹਦੇ ਵਿੱਚ ਇਹਨੂੰ ਮਿਕਸ ਕਰ ਦੇਣਾ ਹੈਗਾ। ਥੋੜ੍ਹਾ ਟਾਈਮ ਸੇਕ ਲਵਾਉਣਾ ਹੈ ਵੀ ਜਿਹਦੇ ਵਿੱਚ ਕੀ ਹੈ ਵੀ ਇਹ ਜਿਹੜਾ ਇਹਦਾ ਮਸਾਲੇ ਦਾ ਫਲੇਵਰ ਆ ਉਹ ਸਾਡੀ ਸਬਜ਼ੀਆਂ ਦੇ ਵਿੱਚ ਆ ਜਾਵੇ। ਬਾਕੀ ਬਸ ਆਲਮੋਸਟ ਡਨ ਹੋ ਚੁੱਕਾ ਜੀ ਆਪਣਾ। ਹੁਣ ਉਸ ਤੋਂ ਬਾਅਦ ਸਾਡੀ ਸਬਜ਼ੀ ਰੈਡੀ ਆ। ਆਪਾਂ ਫਿਰ ਹੁਣ ਇਹਦੀ ਅੱਗੇ ਕਿਵੇਂ ਪਲੇਟਿੰਗ ਕਰੀਦੀ ਹੈ ਉਹ ਆਪਾਂ ਤੁਹਾਨੂੰ ਦੱਸਦੇ ਹੈਗੇ ਜੀ। ਲਓ ਜੀ, ਮਿਕਸ ਸਬਜ਼ੀ ਰੈਡੀ ਹੈ ਸਾਡੀ, ਰੈਸਟੋਰੈਂਟ ਸਟਾਈਲ ਚਾਹੇ ਤੁਸੀਂ ਕਹਿ ਲਓ ਇਹਨੂੰ ਹੋਟਲ ਸਟਾਈਲ ਕਹਿ ਲਓ। ਤੁਸੀਂ ਇਹ ਚੀਜ਼ ਘਰ 'ਚ ਬਣਾ ਕੇ ਦੇਖਿਓ, ਤੁਹਾਨੂੰ ਵਾਕਈ ਇਹਦਾ ਟੇਸਟ ਥੋੜ੍ਹਾ ਡਿਫਰੈਂਟ ਲੱਗੂਗਾ ਜਿੱਦਾਂ ਤੁਸੀਂ ਘਰ 'ਚ ਬਣਾਉਂਦੇ ਹੋ ਸਬਜ਼ੀ ਉਹਦੇ ਨਾਲੋਂ। ਤੁਸੀਂ ਗਾਰਨਿਸ਼ ਵਾਸਤੇ ਇਹਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਹੋ, ਜਿੱਦਾਂ ਅਸੀਂ ਇਹਨੂੰ ਕੀਤਾ ਹੈਗਾ ਪਨੀਰ ਐਡ। ਬਾਕੀ ਇਹ ਵੀ ਪਨੀਰ ਤੁਸੀਂ ਥੋੜ੍ਹਾ ਬਾਅਦ ਵਿੱਚ ਹੀ ਐਡ ਕਰਿਓ ਅਤੇ ਉਹ ਫਲੇਵਰ ਥੋੜ੍ਹਾ ਜ਼ਿਆਦਾ ਵਧੀਆ ਆਏਗਾ ਤੁਹਾਨੂੰ ਉਹਦੇ ਵਿੱਚ। ਲਓ ਜੀ, ਸਬਜ਼ੀ ਸਾਡੀ ਡਨ ਹੋ ਗਈ ਹੈ ਜੀ। ਕਿਵੇਂ ਲੱਗੀ ਤੁਹਾਨੂੰ ਰੈਸਪੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। Thank you.
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਿਵੇਂ ਲੱਗੀ ਸਾਡੀ ਮਿਕਸ ਵੈਜ ਦੀ ਰੈਸਪੀ? ਤੇ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਤੇ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, Instagram ਤੇ Facebook ਤੇ ਫੋਲੋ ਜ਼ਰੂਰ ਕਰਿਓ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.